ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਨਵੇਂ ਵੀਡੀਓ ਦੇ ਨਾਲ Education Simplified by O C D C channel ਦੇ ਉੱਪਰ। ਸੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ G N M ਅਤੇ A N M ਦਾ ਜਿਹੜੀ ਦਾਖਲਾ ਪ੍ਰਕਿਰਿਆ ਹੈ, ਉਹ ਚੱਲ ਰਹੀ ਹੈ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦੇ ਲਈ। ਸੋ ਪੀ ਐੱਨ ਆਰ ਸੀ ਵੱਲੋਂ ਇੱਕ ਹੋਰ ਨਵੀਂ ਅਪਡੇਟ, ਇੱਕ ਨਵਾਂ ਨੋਟਿਸ ਜਿਹੜਾ ਹੈਗਾ ਉਹ ਅਪਲੋਡ ਕੀਤਾ ਗਿਆ ਹੈ ਆਪਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ। ਤਾਂ ਉਸ ਦੇ ਬਾਰੇ ਆਪਾਂ ਇਸ ਵਿੱਚ ਗੱਲ ਕਰਨ ਜਾ ਰਹੇ ਹਾਂ। ਇਹ ਇੱਕ ਬਹੁਤ ਗੰਭੀਰ ਮਸਲਾ ਹੈ, ਠੀਕ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਆ ਰਿਹਾ ਸੀ, ਬਹੁਤ ਸਾਰੇ ਬੱਚਿਆਂ ਦੇ ਫੋਨ ਆਉਂਦੇ ਸੀ ਕਿ ਅਸੀਂ ਤਾਂ ਜੀ ਆਪਦੀ ਜਿਹੜੀ ਸੀਟ ਆ ਉਹ ਬੁੱਕ ਕਰਵਾ ਚੁੱਕੇ ਹਾਂ, ਹੈ ਨਾ, ਕਿਸੇ ਵੀ ਕਾਲਜ ਦੇ ਵਿੱਚ। ਤਾਂ ਮੈਂ ਕਿਹਾ ਸੀ ਵੀ ਇਸ ਵਾਰ ਔਨਲਾਈਨ ਦਾਖਲਾ ਪ੍ਰਕਿਰਿਆ ਹੈ, ਤਾਂ ਤੁਸੀਂ ਔਨਲਾਈਨ ਮਾਧਿਅਮ ਦੇ ਰਾਹੀਂ ਆਪਣੀ ਸੀਟ ਜਿਹੜੀ ਹੈਗੀ ਆ ਉਹ ਲਓ। ਤਾਂ ਹੁਣ ਉਸ ਕਰਕੇ ਕੀ ਹੋ ਰਿਹਾ ਕਿ ਬਹੁਤ ਸਾਰੇ ਬੱਚਿਆਂ ਨੂੰ, ਜਿਹਨਾਂ ਨੂੰ ਕਾਲਜ ਅਲੋਟ ਹੋਇਆ ਹੈ ਅਲੋਟਮੈਂਟ ਲਿਸਟ ਦੇ ਅਨੁਸਾਰ, ਤਾਂ ਉਹ ਕਾਲਜ ਉਹਨਾਂ ਨੂੰ ਮਨ੍ਹਾ ਕਰ ਰਹੇ ਨੇ ਸੀਟ ਦੇਣ ਤੋਂ, ਠੀਕ ਹੈ ਜੀ। ਤਾਂ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਪੀ ਐੱਨ ਆਰ ਸੀ ਕੋਲ ਪਹੁੰਚੀ ਹੈ, ਇਸ ਲਈ ਉਹਨਾਂ ਨੇ ਇਹ ਨੋਟਿਸ ਜਾਰੀ ਕੀਤਾ ਗਾ ਕਿ ਜੇ ਸਾਡੇ ਵੱਲੋਂ, ਯਾਨੀ ਕਿ ਪੀ ਐੱਨ ਆਰ ਸੀ ਵੱਲੋਂ ਅਲੋਟ ਕੀਤਾ ਗਿਆ ਕਾਲਜ ਵਿੱਚ ਜਦੋਂ ਬੱਚਾ ਜਾਂਦਾ ਹੈ, ਤਾਂ ਅਗਰ ਉਹ ਕਾਲਜ ਮਨ੍ਹਾ ਕਰਦਾ ਬੱਚੇ ਨੂੰ ਸੀਟ ਦੇਣ ਦੇ ਲਈ, ਤਾਂ ਉਸ ਨੂੰ ਸਜ਼ਾ ਦਾ ਜਿਹੜਾ ਪ੍ਰਾਵਧਾਨ ਹੈ ਉਹ ਹੈਗਾ ਗਾ ਐਸ ਪਰ ਦਾ ਲਾਅ ਜੋ ਵੀ ਪੀ ਐੱਨ ਆਰ ਸੀ ਦਾ ਹੈ, ਠੀਕ ਹੈ। ਤਾਂ ਮਤਲਬ ਜੇ ਤੁਹਾਨੂੰ ਕਾਲਜ ਡਿਨਾਈ ਕਰ ਰਿਹਾ ਹੈ ਐਡਮਿਸ਼ਨ ਦੇਣ ਤੋਂ, ਤਾਂ ਤੁਸੀਂ ਪੀ ਐੱਨ ਆਰ ਸੀ ਨੂੰ ਅਪਰੋਚ ਕਰ ਸਕਦੇ ਹੋ, ਉਹ ਕਾਲਜ ਤੁਹਾਨੂੰ ਜ਼ਰੂਰ ਐਡਮਿਸ਼ਨ ਦੇਵੇਗਾ। ਸੋ ਇਸੇ ਤਰ੍ਹਾਂ ਇਹਨਾਂ ਨੇ ਇੱਕ ਪੁਆਇੰਟ ਹੋਰ ਲਿਖਿਆ ਹੈ ਕਿ ਜੇ ਕੋਈ ਕਾਲਜ ਐਡਮਿਸ਼ਨ ਕਿਸੇ ਬੱਚੇ ਨੂੰ ਨਾ ਦੇ ਕੇ ਉਹ ਸੀਟ ਨੂੰ ਵਿਦਹੋਲਡ ਕਰਦਾ ਹੈ, ਤਾਂ ਉਹ ਸੀਟ ਅਪਕਮਿੰਗ ਜਿਹੜੇ ਕਾਉਂਸਲਿੰਗ ਰਾਊਂਡ ਨੇ ਉਹਨਾਂ ਦੇ ਵਿੱਚ ਵੀ ਫਿਲ ਨਹੀਂ ਕੀਤੀ ਜਾਵੇਗੀ, ਠੀਕ ਹੈ ਜੀ। ਤਾਂ ਇਹ ਕਾਲਜ ਦਾ ਨੁਕਸਾਨ ਹੋਵੇਗਾ ਇਸ ਤਰ੍ਹਾਂ। ਸੋ ਇਹਦਾ ਭਾਵ ਇਹ ਹੋਇਆ ਕਿ ਜਿਹੜੇ ਅਪਕਮਿੰਗ, ਇਹਨਾਂ ਨੇ ਲਿਖਿਆ ਅਪਕਮਿੰਗ ਕਾਉਂਸਲਿੰਗ ਰਾਊਂਡਸ, ਤਾਂ ਇਹਦਾ ਮਤਲਬ ਵੀ ਹੋਰ ਵੀ ਬਹੁਤ ਸਾਰੀਆਂ ਕਾਉਂਸਲਿੰਗ ਹੋਣ ਦੀ ਸੰਭਾਵਨਾ ਹੈ। ਤਾਂ ਦੂਜਾ ਰਾਊਂਡ ਤਾਂ ਪੱਕਾ ਹੋਵੇਗਾ ਹੀ ਹੋਵੇਗਾ, ਸੰਭਾਵਨਾ ਹੈ ਕਿ ਉਸ ਤੋਂ ਵੀ ਅੱਗੇ ਕੋਈ ਹੋਰ ਕਾਉਂਸਲਿੰਗ ਰਾਊਂਡ ਹੋ ਸਕੇ। ਸੋ ਜਿਨ੍ਹਾਂ ਨੂੰ ਐਡਮਿਸ਼ਨ ਨਹੀਂ ਮਿਲੀ, ਉਹ ਹਜੇ ਹਤਾਸ਼ ਨਾ ਹੋਵੋ, ਆਪਣੀ ਕੋਸ਼ਿਸ਼ ਜਾਰੀ ਰੱਖੋ। ਪੀ ਐੱਨ ਆਰ ਸੀ ਵਚਨਬੱਧ ਹੈ, ਤੁਹਾਨੂੰ ਦਾਖਲਾ ਜ਼ਰੂਰ ਦੇਵੇਗਾ। ਪੀ ਐੱਨ ਆਰ ਸੀ ਤੱਕ ਇੱਕ ਸਕਾਰਾਤਮਕ ਰਵੱਈਏ ਨਾਲ ਆਪਣੀ ਜਿਹੜੀ ਪਹੁੰਚ ਹੈ ਉਹ ਮੇਲ ਦੇ ਰਾਹੀਂ ਬਣਾ ਕੇ ਰੱਖੋ, ਠੀਕ ਹੈ। ਸੋ ਸਭ ਨੂੰ ਦਾਖਲਾ ਮਿਲੇ, ਇਹ ਜਿਹੀ ਮੇਰੀ ਮਨੋਕਾਮਨਾ ਹੈ। ਉਮੀਦ ਕਰਦਾ ਜਾਣਕਾਰੀ ਚੰਗੀ ਲੱਗੇਗੀ। Thank you, thanks for watching.